ਤੁਸੀਂ ਦੇਖ ਰਹੇ ਹੋ ਚੈਨਲ the AK News ਅਤੇ ਮੈਂ ਹਾਂ ਅਜੀਤਪਾਲ ਸਿੰਘ। ਇਸ ਵੇਲੇ ਅਸੀਂ ਪਹੁੰਚੇ ਹਾਂ ਬਟਾਲਾ ਦੇ ਨਜ਼ਦੀਕ ਪੈਂਦੇ ਪਿੰਡ ਸ਼ਾਮਪੁਰਾ ਦਿਓ ਫਾਰਮ ਤੇ। ਪੰਜਾਬ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਲੋੜਵੰਦ ਕਿਸਾਨ ਵੀਰਾਂ ਲਈ 6000 ਏਕੜ ਕਣਕ ਦਾ ਬੀਜ ਅਤੇ ਖਾਦ ਦੀ ਸੇਵਾ ਦਿਓ ਫਾਰਮ ਬਟਾਲਾ ਤੋਂ ਆਰੰਭਤਾ ਹੋਈ। ਗੁਰਦੁਆਰਾ ਲੰਗਰ ਸਾਹਿਬ ਡੇਰਾ ਸੰਤ ਬਾਬਾ ਨਿਧਾਨ ਸਿੰਘ ਸ੍ਰੀ ਹਜ਼ੂਰ ਸਾਹਿਬ ਮਹਾਰਾਸ਼ਟਰ ਦੇ ਮਹਾਂਪੁਰਸ਼ ਸੰਤ ਬਾਬਾ ਨਰਿੰਦਰ ਸਿੰਘ ਅਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬਾਬਾ ਹੁਸ਼ਿਆਰ ਸਿੰਘ ਦੀ ਅਗਵਾਈ ਵਿੱਚ ਸਰਦਾਰ ਰੁਪਿੰਦਰ ਸਿੰਘ ਸ਼ਾਮਪੁਰਾ ਦਿਓ ਫਾਰਮ ਬਟਾਲਾ ਵਿਖੇ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਕਣਕ ਦਾ ਬੀਜ ਅਤੇ ਖਾਦ ਦੀ ਸੇਵਾ ਆਰੰਭ ਹੋਈ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਦੇਖਦੇ ਰਹੋ ਚੈਨਲ ਦਾ AK News. ਪੱਤਰਕਾਰ amriksinghlongowal, Sonu Singh ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰੁਪਿੰਦਰ ਸਿੰਘ ਸ਼ਾਮਪੁਰਾ। ਅੱਜ ਜੀ ਗੁਰਦੁਆਰਾ ਲੰਗਰ ਸਾਹਿਬ ਡੇਰਾ ਸੰਤ ਬਾਬਾ ਨਿਧਾਨ ਸਿੰਘ ਹਜੂਰ ਸਾਹਿਬ ਮਹਾਰਾਸ਼ਟਰ ਤੋਂ ਮਹਾਂਪੁਰਸ਼ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਵੱਲੋਂ ਪਹਿਲਾਂ ਵੀ ਜਦੋਂ ਤੋਂ ਹੜ੍ਹ ਆਏ ਨੇ ਜੀ ਤੇ ਲੋੜਵੰਦਾਂ ਲਈ ਬਹੁਤ ਰਸਦਾਂ ਬਸਤਾਂ ਦਿੱਤੀਆਂ ਗਈਆਂ ਉਹਨਾਂ ਵੱਲੋਂ ਸਾਰੇ ਪੰਜਾਬ 'ਚ ਹੀ। ਤੇ ਅੱਜ ਮਹਾਂਪੁਰਸ਼ਾਂ ਨੇ ਫੈਸਲਾ ਕੀਤਾ ਸੀ ਜੀ ਵੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ, ਯੂਪੀ ਉੱਤਰਾਖੰਡ ਦੀਆਂ ਸੰਗਤਾਂ ਵੱਲੋਂ, ਸਾਰਿਆਂ ਵੱਲੋਂ, ਬੰਬੇ, ਹਜੂਰ ਸਾਹਿਬ, ਜਿੱਥੇ ਜਿੱਥੇ ਮਹਾਂਪੁਰਸ਼ਾਂ ਦੇ ਪ੍ਰੇਮ ਵਾਲੀ ਸੰਗਤ ਆ, ਉਹਨਾਂ ਦੇ ਸਹਿਯੋਗ ਨਾਲ ਪੰਜਾਬ ਦੇ ਵਿੱਚ 6000 ਏਕੜ ਲੋੜਵੰਦ ਜਿਹੜੇ ਕਿਸਾਨ ਵੀਰ ਨੇ ਤੇ ਉਹਨਾਂ ਵਾਸਤੇ ਅੱਜ ਇੱਥੋਂ ਸ਼ਾਮਪੁਰੇ ਦੇਊ ਫਾਰਮ ਤੋਂ ਮਹਾਂਪੁਰਸ਼ਾਂ ਦੇ ਹੁਕਮਾਂ ਦੇ ਨਾਲ ਇਹ ਸ਼ੁਰੂਆਤ ਕੀਤੀ ਗਈ ਹੈ ਜੀ। ਖਾਦ ਤੇ ਕਣਕ ਦਾ ਬੀਜ ਦਿੱਤਾ ਜਾਏਗਾ, ਉਸ ਤੋਂ ਬਾਅਦ ਯੂਰੀਆ ਵੀ ਦਿੱਤੀ ਜਾਏਗੀ ਜੀ। ਹੁਣ ਜਿਹੜੀ ਖਾਦ ਹੈ ਜਿੱਦਾਂ DAP ਤੇ ਮਿਲਦੀ ਨਹੀਂ, ਉਹ ਕਾਫੀ ਜਗ੍ਹਾ ਜੀ ਚਾਰਾ ਕੀਤਾ ਤੇ ਉਹ 12-32-16 ਉਹ ਦੇ ਰਹੇ ਆ ਜੀ। ਇੱਕ ਕਿੱਲੇ 'ਚ ਇੱਕ ਬੋਰੀ ਪੈਂਦੀ ਹੈ ਤੇ 40 ਕਿਲੋ ਬੀਜ ਪੈਂਦਾ ਜੀ।
ਕਿਸ ਤਰ੍ਹਾਂ ਐਨਾਲਿਸਿਸ ਕੀਤਾ 6000 ਏਕੜ ਦਾ?
ਇਹ ਜੀ ਵੱਖ-ਵੱਖ ਜਗ੍ਹਾ ਜਿੱਥੇ ਮਹਾਂਪੁਰਸ਼ਾਂ ਦੇ ਜਥੇਦਾਰ, ਜਿੱਦਾਂ ਇੱਥੋਂ ਸਾਡੇ ਜਥੇਦਾਰ ਬਾਬਾ ਹੁਸ਼ਿਆਰ ਸਿੰਘ ਜੀ ਨੇ, ਤੇ ਇਹ ਇੱਥੋਂ ਉਗਰਾਹੀ ਕਰਦੇ ਨੇ ਜੀ ਸਾਰੇ ਪਿੰਡਾਂ 'ਚ ਜਾ ਕੇ। ਇਦਾਂ ਅਲੱਗ-ਅਲੱਗ ਜਗ੍ਹਾ ਜਿੱਦਾਂ ਫਗਵਾੜਾ ਆ, ਲੁਧਿਆਣਾ ਆ, ਮੋਗਾ ਆ, ਫਿਰੋਜ਼ਪੁਰ ਆ, ਸਭ ਜਗ੍ਹਾ ਮਹਾਂਪੁਰਸ਼ਾਂ ਦੇ ਜਥੇਦਾਰ ਸਾਹਿਬ ਨੇ ਜੀ, ਉਹ ਉਗਰਾਹੀ ਕਰਦੇ ਨੇ। ਫਿਰ ਉਹਨਾਂ ਨੂੰ ਹਰ ਘਰ ਦਾ ਪਤਾ ਆ, ਹਰ ਪਿੰਡ ਦਾ ਪਤਾ, ਤੇ ਬੜੇ ਚਿਰਾਂ ਤੋਂ ਉਗਰਾਹੀਆਂ ਚੱਲ ਰਹੀਆਂ ਜੀ ਇਹ ਸੰਗਤਾਂ ਦੇ ਸਹਿਯੋਗ ਨਾਲ।
ਹੜ੍ਹ ਆਏ ਸਨ, ਉਹਨਾਂ ਨੂੰ ਕਿੰਨਾ ਕੁ ਔਖਾ ਸੀ ਇਸ ਸਮੇਂ ਕਣਕ ਬੀਜਣਾ?
ਹਾਂਜੀ। ਕਣਕ ਜੀ ਹਾਲੇ ਵੀ ਕਈ ਇਹੋ ਜਿਹੀ ਜਗ੍ਹਾ ਆ ਜਿੱਥੇ ਹਾਲੇ ਵੀ ਫੁੱਟ ਫੁੱਟ, ਡੇਢ ਡੇਢ ਫੁੱਟ ਪਾਣੀ ਆ ਤੇ ਉੱਥੇ ਕਣਕ ਨਹੀਂ ਬੀਜੀ ਜਾਣੀ।
ਤੇ ਉਹ ਪਾਣੀ ਨਿਕਾਸੀ ਦਾ ਕੋਈ ਹੱਲ ਨਹੀਂ ਜੀ। ਤੇ ਬਾਕੀ ਜਿੱਥੇ ਹੜ੍ਹ ਆਏ ਜੀ, ਤੁਹਾਨੂੰ ਪਤਾ ਜਿੱਦਾਂ ਸਾਡੀ ਬੈਲਟ ਆ ਗੁਰਦਾਸਪੁਰ ਦੇ ਵਿੱਚ ਸਭ ਤੋਂ ਜ਼ਿਆਦਾ ਇਹ ਨੁਕਸਾਨ ਹੋਇਆ। ਮੇਰਾ ਖਿਆਲ 328 ਪਿੰਡ ਸੀਗੇ ਸ਼ਾਇਦ, ਤੇ ਪਠਾਨਕੋਟ ਤੋਂ ਅਜਨਾਲੇ ਤੱਕ ਤੇ ਬਹੁਤ ਜ਼ਿਆਦੀ ਮਾਰ ਪਈ ਹੈ ਜੀ। ਘਰ ਵੀ ਢੱਠ ਗਏ ਨੇ। ਹਾਲੇ ਤੱਕ ਵੀ ਕਈ ਜਗ੍ਹਾ ਜਿੱਦਾਂ ਘਣੀਏ ਕੇ ਬੇਟ ਵਗੈਰਾ, ਉਧਰ ਹਾਲੇ ਤੱਕ ਲਾਈਟ ਨਹੀਂ ਆਈ ਜੀ। ਤੇ ਘਰ ਵੀ ਰੁੜ ਗਏ, ਬੰਬੀਆਂ ਰੁੜ ਗਈਆਂ ਜੀ। ਲੋਕਾਂ ਦੇ ਡੰਗਰ, ਕਈ ਜਗ੍ਹਾ ਅਸੀਂ ਜਾਂਦੇ ਰਹੇ ਜੀ, 8-8, 9-9 ਡੰਗਰ ਮਰ ਗਏ ਉਹਨਾਂ ਦੇ, ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਸਾਡਾ ਪਿੰਡ ਹੈ ਜੀ ਰੱਤਾ, ਡੇਰਾ ਬਾਬਾ ਨਾਨਕ ਦੇ ਨਜ਼ਦੀਕ ਆ, ਉੱਥੋਂ ਆਏ ਹਾਂ ਜੀ।
ਕੀ ਕਰਨਾ?
ਤੇ ਇੱਥੇ ਜੀ ਅੱਜ ਸੰਤ ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਨਰਿੰਦਰ ਸਿੰਘ ਜੀ, ਹਜ਼ੂਰ ਸਾਹਿਬ ਨੰਦੇੜ ਸਾਹਿਬ ਤੋਂ, ਉਹਨਾਂ ਨੇ ਜਿਹੜਾ ਹੜ੍ਹ ਪੀੜਤ ਇਲਾਕਾ ਵਾ, ਉਹਨਾਂ ਨੂੰ ਬੀਜ ਦਾ ਅੱਜ ਵੰਡਣਾ ਇੱਥੇ, ਬੀਜ ਤੇ ਖਾਦ।
ਜਿਹੜਾ ਅੱਜ ਤੁਹਾਨੂੰ ਬੀਜ ਤੇ ਖਾਦ ਮਿਲੀ ਆ, ਮੰਨ ਲਓ ਜੇ ਨਾ ਮਿਲਦੀ ਤਾਂ ਕਿੰਨਾ ਕੁ ਔਖਾ ਸੀ ਫਸਲ ਬੀਜਣੀ?
ਹਾਂਜੀ। ਇਹ ਤਾਂ ਔਖਾ ਤਾਂ ਹੈਗਾ ਹੀ ਆ, ਫਿਰ ਚਲੋ ਇਸ ਤਰ੍ਹਾਂ ਹੀ ਵੀ ਕੁਝ ਆੜ੍ਹਤੀਏ ਕੋਲੋਂ ਫੜਦੇ, ਕੁਝ ਕਿਸ ਤਰ੍ਹਾਂ ਕੋਈ ਨਾ ਕੋਈ ਵਸੀਲਾ ਕਰਕੇ ਤੇ ਕਣਕ ਤੇ ਬੀਜਣੀ ਸੀ, ਪਰ ਇਹ ਬੜਾ ਵੱਡਾ ਪਰਉਪਕਾਰ ਆ ਮਹਾਂਪੁਰਖਾਂ ਦਾ, ਜਿਨ੍ਹਾਂ ਨੇ ਮਤਲਬ ਵੀ ਡੁੱਬਦਿਆਂ ਬੰਦਿਆਂ ਦੀ ਬਾਂਹ ਫੜੀ ਆ। ਬਹੁਤ ਬਹੁਤ ਧੰਨਵਾਦ ਬਾਬਿਆਂ ਦਾ।
ਪਿੰਡ ਕੋਠਾ ਡੇਰਾ ਬਾਬਾ ਨਾਨਕ ਜੀ। ਮੇਰੀ 10 ਕਿੱਲੇ ਏਕੜ ਜ਼ਮੀਨ ਹੈ ਜੀ, ਤੇ ਇਹ ਮਹਾਂਪੁਰਸ਼ਾਂ ਦਾ ਬਹੁਤ ਵੱਡਾ ਉਪਰਾਲਾ ਆ, ਕਿਉਂਕਿ ਇਕੱਲਾ ਮੇਰਾ ਨਹੀਂ, ਪੂਰੇ ਇਲਾਕੇ ਨੂੰ ਲੋੜ ਆ ਜਾਂ ਪੂਰੇ ਇਲਾਕੇ ਦੀ ਇਹ ਹਾਲਾਤ ਨੇ। ਤੇ ਕੁਝ ਏਰੀਏ ਤੇ ਹੈਗੇ ਵੀ ਜਿੱਥੇ ਕਣਕ ਬੀਜੀ ਵੀ ਨਹੀਂ ਜਾ ਸਕਦੀ। ਤੇ ਇਹ ਮਹਾਂਪੁਰਸ਼ਾਂ ਦਾ ਐਡਾ ਤਗੜਾ ਉਪਰਾਲਾ ਆ ਜੀ, ਕੋਟਨ ਕੋਟ ਧੰਨਵਾਦ ਆ ਨੰਦੇੜ ਸਾਹਿਬ ਮਹਾਂਪੁਰਸ਼ਾਂ। ਬਹੁਤ ਔਖਾ ਜੀ, ਗੁਰੂ ਘਰ ਤੋਂ ਹੀ ਮਿਲਣਾ ਆ ਤੇ ਗੁਰੂ ਘਰ ਦੇ ਹੀ ਮੰਗਤੇ ਸਾਰੇ, ਤੇ ਗੁਰੂ ਘਰੋਂ ਤੋਂ ਹੀ ਸਭ ਮਿਲਿਆ ਜੀ। ਤੇ ਔਖਾ ਇੰਨਾ ਕੁ ਆ ਜੀ, ਹੁਣ ਤੇ ਆੜ੍ਹਤੀ ਵੀ ਨਹੀਂ ਬਾਂਹ ਫੜਦੇ। ਮੰਨ ਲਓ ਕੁਛ ਹੋਵੇ ਕਿਸੇ ਕੋਲ ਤੇ ਫੇਰ ਹੀ ਆੜ੍ਹਤੀ ਨੂੰ ਹੁੰਦਾ, ਠੀਕ ਜੇ। ਇਹ ਮਹਾਂਪੁਰਸ਼ ਹੁੰਦੇ ਨੇ ਵੀ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਮਤਲਬ ਉਹ ਨਹੀਂ ਹੁੰਦੀ ਵੀ ਕੋਈ ਦਊਗਾ ਤੇ ਫੇਰ ਆਪਾਂ ਦੇਣਾ। ਇਹ ਮਹਾਂਪੁਰਸ਼ਾਂ ਨੇ ਉੱਥੇ ਲੰਗਰ ਇੰਨਾ ਚੱਲਦਾ ਤੇ ਇੱਥੇ ਵੀ ਲੰਗਰ ਲਾਤਾ।